ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਇਸ ਸਿਆਸੀ ਮਾਹੌਲ ਦੇ ਵਿੱਚ ਜੇਕਰ ਆਪਾਂ congress ਪਾਰਟੀ ਦੀ ਗੱਲ ਕਰੀਏ ਤਾਂ congress ਦੇ ਵਿੱਚ ਟਿਕਟਾਂ ਦੀ ਵੰਡ ਨੂੰ ਲੈ ਕੇ ਕਾਟੋ ਕਲੇਸ਼ ਲਗਾਤਾਰ ਜਾਰੀ ਹੈ ਤੇ ਅੱਜ ਦੇ ਅਪਡੇਟ ਕੀ ਨੇ, ਇਸ ਉੱਪਰ ਆਪਾਂ ਗੱਲ ਕਰਨੀ ਜ਼ਰੂਰ ਹੈ ਕਿ ਕਿੱਥੇ ਤੱਕ ਗੱਲ ਪੁੱਜੀ ਹੈ congress ਦੇ ਵਿੱਚ ਟਿਕਟਾਂ ਦੇ ਵੰਡ ਵੰਡਈਏ ਦੀ। ਇਸ ਉੱਪਰ ਜ਼ਰੂਰ ਤੁਸੀਂ ਸਥਿਤੀ ਸਾਫ਼ ਕਰਿਓ ਕਿਉਂਕਿ ਕੱਲ ਵੀ ਕਹਿੰਦੇ meeting ਹੋਈ ਹੈ ਨਾਂ ਤੈਅ ਕਰਨ ਨੂੰ ਲੈ ਕੇ। ਇਹ ਵੀ ਚਰਚਾ ਹੈ ਕਿ ਇੱਕ ਦੋ ਜਿਹੜੇ ਸਿਟਿੰਗ ਸੀਟਾਂ ਵਾਲੇ ਹਲਕਿਆਂ ਦੇ ਵਿੱਚ ਉਮੀਦਵਾਰ ਬਦਲੇ ਵੀ ਜਾ ਸਕਦੇ ਨੇ। ਇਹ ਸਥਿਤੀਆਂ ਆਖਿਰ ਬਣ ਕੀ ਰਹੀਆਂ congress ਪਾਰਟੀ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਖਬਰਾਂ ਇਹ ਆ ਰਹੀਆਂ ਨੇ ਕਿ ਕੱਲ ਇੱਕ ਵਾਰ ਫੇਰ congress ਦੇ ਲੀਡਰਾਂ ਦੇ ਵਿੱਚ meeting ਹੋਈ। ਉਹਦੇ ਵਿੱਚ ਪੀਸੀਸੀ ਰਾਜਾ ਵੜਿੰਗ ਸੀ, ਪ੍ਰਤਾਪ ਬਾਜਵਾ ਸੀ, ਦਵਿੰਦਰ ਯਾਦਵ ਸੀ। ਹਾਲਾਂਕਿ ਜਿਹੜੀ ਸਕਰੀਨਿੰਗ ਕਮੇਟੀ ਦੀ ਬੈਠਕ ਹੈ, ਅਫੀਸ਼ੀਅਲ ਸਕਰੀਨਿੰਗ ਕਮੇਟੀ ਦੀ ਬੈਠਕ ਤਾਂ ਨਹੀਂ ਸੀ, ਜਿਹਦੇ ਵਿੱਚ ਤਿੰਨ ਮੈਂਬਰ ਹੋਰ ਵੀ ਨੇ, ਕਈ ਮੈਂਬਰ ਹਾਜ਼ਰ ਨਹੀਂ ਸੀ, ਪਰ ਜਿਹੜੇ ਮੁੱਖ ਤੌਰ ਤੇ punjab ਦੇ ਸੰਗਠਨ ਦੇ ਮੁੱਖ ਆਗੂ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਰਾਜਾ ਵੜਿੰਗ ਨੇ, ਦਵਿੰਦਰ ਯਾਦਵ ਨੇ, ਇਹ ਸਾਰੇ ਮੌਜੂਦ ਸੀ ਔਰ ਹੋਰ ਬਹੁਤ ਸਾਰੇ ਲੀਡਰਾਂ ਦੇ ਨਾਲ ਲਗਾਤਾਰ ਮੁਲਾਕਾਤਾਂ ਹੋਈਆਂ। ਹੁਣ ਪਤਾ ਹੀ ਲੱਗਿਆ ਕਿ congress ਦੀ ਜਿਹੜੀ ਸੈਂਟਰਲ ਇਲੈਕਸ਼ਨ ਕਮੇਟੀ ਦੀ meeting ਹੈ, ਉਹ ਹੋਣ ਜਾ ਰਹੀ ਹੈ ਅਗਲੇ ਕੁਝ ਦਿਨਾਂ 'ਚ। ਸੀਈਸੀ ਦੀ ਬੈਠਕ ਹੋਣ ਜਾ ਰਹੀ ਹੈ ਔਰ ਉਸ ਬੈਠਕ ਦੇ ਵਿੱਚ punjab ਦੇ ਸੰਗਠਨ ਵੱਲੋਂ ਹਰ ਲੋਕ ਸਭਾ ਸੀਟ ਤੇ ਇੱਕ ਪੈਨਲ ਭੇਜਿਆ ਜਾਣਾ ਹੈ, ਉਹਦੀ ਤਿਆਰੀ ਹੋ ਰਹੀ ਹੈ। ਹੁਣ ਉਹ ਪੈਨਲ ਦੋ ਸੀਟਾਂ ਦਾ ਵੀ ਭੇਜਿਆ ਜਾ ਸਕਦਾ ਹੈ ਹਰ ਸੀਟ ਤੇ, ਔਰ ਜਿਹੜੇ ਸਿਟਿੰਗ ਐਮਪੀ ਹੈ ਉੱਥੇ ਇਕੱਲਾ ਸਿਟਿੰਗ ਐਮਪੀਆਂ ਦਾ ਨਾਮ ਵੀ ਦਿੱਤਾ ਜਾ ਸਕਦਾ ਹੈ। ਹਾਲਾਂਕਿ ਪਹਿਲਾਂ ਵੀ ਇਹ ਇਸ ਐਕਸਰਸਾਈਜ਼ ਬਾਰੇ ਪਹਿਲਾਂ ਵੀ ਚਰਚਾਵਾਂ ਹੋਈਆਂ ਕਿ ਨਾਮ ਭੇਜੇ ਗਏ ਨੇ, ਪਰ ਇਹ ਲਗਾਤਾਰ ਇਹਨਾਂ ਤੇ ਵਿਚਾਰ ਹੋ ਰਿਹਾ, ਕਿਉਂਕਿ ਜਿਹੜਾ ਹਾਈ ਕਮਾਂਡ ਦਾ ਕਹਿਣਾ ਹੈ punjab congress ਦੇ ਸੰਗਠਨ ਨੂੰ ਕਿ ਜਿਹੜੇ ਜੇਤੂ ਕੈਂਡੀਡੇਟ ਨੇ ਉਹ ਲੱਭੇ ਜਾਣ, ਵਿਨੇਬਲ ਕੈਂਡੀਡੇਟ ਲੱਭੇ ਜਾਣ। ਹੁਣ ਜਿਹੜੀ ਭਾਈ ਭਤੀਜਾਵਾਦ ਦੀ ਗੱਲ ਹੈ, ਮੈਨੂੰ ਲੱਗਦਾ ਉਹ ਖਤਮ ਹੋ ਗਈ congress. ਜਿਹੜੀ ਪਰਿਵਾਰਵਾਦ ਵਾਲੀ ਗੱਲ ਹੈ, ਇਹਨਾਂ ਚੋਣਾਂ 'ਚ ਬਿਆਨਾਂ ਤੋਂ ਲੱਗਦਾ ਖਤਮ ਹੋ ਗਈ। ਹੁਣ ਇਹ ਮੈਟਰ ਨਹੀਂ ਕਰਦਾ ਕਿਸੇ ਦਾ ਪੁੱਤ ਹੈ, ਕਿਸੇ ਦੀ ਧੀ ਹੈ ਜਾਂ ਕਿਸੇ ਦੀ ਪਤਨੀ ਹੈ, ਕਿਉਂਕਿ ਹੁਣ ਤਾਂ congress 'ਚ ਇਹ ਗੱਲ ਚੱਲ ਰਹੀ ਹੈ ਵੀ ਉਹ ਕੈਂਡੀਡੇਟ ਲੱਭੋ ਜਿਹੜਾ ਜਿੱਤ ਸਕਦਾ ਭਾਈ। ਔਰ ਜਿਹੜੇ ਪ੍ਰਗਟ ਸਿੰਘ ਨੇ, ਉਹਨਾਂ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਇੱਕ ਟੈਲੀਵਿਜ਼ਨ ਚੈਨਲ ਤੇ। ਪ੍ਰਗਟ ਸਿੰਘ ਵੀ ਕਹਿੰਦੇ ਮੈਂ ਵੀ ਇਹੀ ਕਿਹਾ ਜਦੋਂ ਮੇਰੇ ਤੋਂ ਪੁੱਛਿਆ ਗਿਆ ਹਾਈ ਕਮਾਂਡ ਵੱਲੋਂ ਤੇ ਸੰਗਠਨ ਵੱਲੋਂ ਕਿ ਉਸ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਜਿੱਤ ਸਕਦਾ ਹੈ, ਵਿਨੇਬਿਲਿਟੀ ਫੈਕਟਰ। ਹੁਣ ਮੈਨੂੰ ਜਿਸ ਤਰ੍ਹਾਂ ਦੇ ਸਮੀਕਰਨ ਬਣ ਰਹੇ ਨੇ, ਮੈਨੂੰ ਕੁਝ ਨਾਮ ਨੇ ਜਿਨ੍ਹਾਂ ਦੀਆਂ ਟਿਕਟਾਂ ਮੈਨੂੰ ਤੈਅ ਜਾਪਣ ਲੱਗ ਗਈਆਂ। ਹੁਣ ਕਈ ਸਿਟਿੰਗ ਐਮਪੀ ਵਾਲੀਆਂ ਸੀਟਾਂ ਨੇ। ਹਾਲਾਂਕਿ ਬੀਬੀ ਪ੍ਰਨੀਤ kaur ਵਾਲੀ ਸੀਟ ਉਹ congress ਦੀ ਜਿੱਤੀ ਹੋਈ ਹੈ, ਸਿਟਿੰਗ ਹੈ, ਚਲੋ ਬੀਬੀ ਜੀ ਛੱਡ ਗਏ, ਰਵਨੀਤ ਬਿੱਟੂ ਵੀ ਛੱਡ ਗਏ, ਉਹ ਤਾਂ ਬਦਲਣਗੀਆਂ। ਪਰ ਖਡੂਰ ਸਾਹਿਬ ਔਰ ਸ਼੍ਰੀ ਅਨੰਦਪੁਰ ਸਾਹਿਬ, ਇਹਨਾਂ ਦੋਨਾਂ ਦੇ ਵਿੱਚ ਵੀ ਮੈਨੂੰ ਲੱਗਦਾ ਹੈ ਨਵਾਂ ਚਿਹਰਾ ਆਏਗਾ। ਇਹਨਾਂ ਦੋਨਾਂ ਦੇ ਵਿੱਚ ਕੋਈ ਨਵਾਂ ਚਿਹਰਾ ਆ ਸਕਦਾ ਹੈ। ਉਹ ਗੱਲ ਵੱਖਰੀ ਹੈ ਕਿ ਕਿਸੇ ਨੂੰ ਕਿਸੇ ਹੋਰ ਲੋਕ ਸਭਾ ਸੀਟ ਤੇ ਭੇਜਿਆ ਜਾਂਦਾ ਹੈ ਜਾਂ ਕਿਵੇਂ ਕੀਤਾ ਜਾਂਦਾ ਹੈ, ਕਿਉਂਕਿ ਮੈਂ ਇੰਟਰਵਿਊ ਕੱਲ੍ਹ ਇੱਕ ਵਾਰ ਫੇਰ ਸੁਣੀ ਰਾਣਾ ਗੁਰਜੀਤ ਉਹਨਾਂ ਦੀ, ਇੱਕ ਟੈਲੀਵਿਜ਼ਨ ਚੈਨਲ ਤੇ ਉਹ ਇੰਟਰਵਿਊ ਦੇ ਰਹੇ ਸੀ। ਰਾਣਾ ਗੁਰਜੀਤ ਕਹਿੰਦੇ ਮੇਰਾ ਪੁੱਤਰ ਚੋਣ ਲੜੇਗਾ, ਔਰ ਜਦੋਂ ਪੱਤਰਕਾਰ ਨੇ ਸਵਾਲ ਪੁੱਛਿਆ ਕਿਹੜੇ ਹਲਕੇ, ਪਹਿਲਾਂ ਤਾਂ ਉਹ ਟਾਲ ਗਏ। ਜਦੋਂ ਪੱਤਰਕਾਰ ਨੇ ਨਾਮ ਹੀ ਲੈਤਾ ਸਿੱਧਾ ਖਡੂਰ ਸਾਹਿਬ ਔਰ ਸ਼੍ਰੀ ਅਨੰਦਪੁਰ ਸਾਹਿਬ, ਤੇ ਫਿਰ ਰਾਣਾ ਗੁਰਜੀਤ ਕਹਿੰਦੇ ਸਰਵੇ ਜਿਹੜੇ ਹੋਏ ਨੇ ਪਤਾ ਲੱਗਿਆ ਕਿ ਦੋਵਾਂ ਸਰਵਿਆਂ ਦੇ ਵਿੱਚ ਸਾਡਾ ਨਾਮ ਬੋਲਦਾ ਹੈ, ਅੱਗੇ ਹੈ। ਹੁਣ ਜਦੋਂ ਇਹ ਸਥਿਤੀਆਂ ਹੋ ਜਾਣ, ਉਹ ਇਹ ਵੀ ਕਹਿੰਦੇ ਨੇ ਕਿ ਮੇਰਾ ਪੁੱਤ ਚੋਣ ਲੜੂਗਾ। ਇਹਦਾ ਮਤਲਬ ਹੈ ਕਿ congress ਪਾਰਟੀ ਰਾਣਾ ਗੁਰਜੀਤ ਦੇ ਪੁੱਤਰ ਇੰਦਰ ਪ੍ਰਤਾਪ ਸਿੰਘ ਨੂੰ ਟਿਕਟ ਦੇ ਸਕਦੀ ਹੈ। ਔਰ ਰਾਜਾ ਵੜਿੰਗ ਨੇ ਜਦੋਂ ਕੱਲ੍ਹ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ ਪ੍ਰੈਸ ਕਾਨਫਰੰਸ ਤੋਂ ਬਾਅਦ, meeting ਤੋਂ ਬਾਅਦ, ਤੇ ਰਾਜਾ ਵੜਿੰਗ ਕਹਿੰਦੇ ਕਿ ਰਾਣਾ ਗੁਰਜੀਤ ਜੀ ਦਾ ਪੁੱਤਰ ਉਹਨਾਂ ਤੋਂ ਬਾਹਰ ਥੋੜ੍ਹੀ ਹੈ। ਇੱਕ ਤਰੀਕੇ ਨਾਲ ਉਹ ਇਹ ਕਹਿ ਰਹੇ ਸੀ ਕਿ ਉਹ ਬਾਹਰੀ ਉਮੀਦਵਾਰ ਨਹੀਂ ਨੇ, ਉਹ ਵੀ ਕਾਂਗਰਸੀ ਹੋ ਜਾਣਗੇ ਅਗਰ ਰਾਣਾ ਗੁਰਜੀਤ ਜੀ ਚਾਹੁੰਦੇ ਨੇ ਕਿ ਉਹਨਾਂ ਦਾ ਪੁੱਤ ਚੋਣ ਲੜੇ। ਇਹ ਸੰਕੇਤ ਰਾਜਾ ਵੜਿੰਗ ਨੇ ਵੀ ਦਿੱਤੇ ਨੇ। ਸੋ ਮੈਨੂੰ ਲੱਗਦਾ ਹੈ ਕਿ ਰਾਣਾ ਗੁਰਜੀਤ ਜੀ ਦਾ ਪੁੱਤ ਉਹ ਚੋਣ ਜ਼ਰੂਰ ਲੜੇਗਾ। ਹੁਣ ਉਹ ਕਿੱਥੋਂ ਲੜੇਗਾ? ਦੋਵੇਂ ਰਾਣਾ ਗੁਰਜੀਤ ਉਹ ਕਪੂਰਥਲੇ ਤੋਂ ਐਮਐਲਏ ਨੇ, ਸੁਲਤਾਨਪੁਰ ਲੋਧੀ ਤੋਂ ਰਾਣਾ ਇੰਦਰ ਪ੍ਰਤਾਪ ਐਮਐਲਏ ਨੇ, ਤੇ ਹਲਕਾ ਪੈਂਦਾ ਖਡੂਰ ਸਾਹਿਬ। ਹੁਣ ਕੀ ਉਹ ਖਡੂਰ ਸਾਹਿਬ ਤੋਂ ਚੋਣ ਲੜਨਗੇ ਜਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ? ਕਿਉਂਕਿ ਮਨੀਸ਼ ਤਿਵਾੜੀ ਉਹਨਾਂ ਬਾਰੇ ਵੀ ਇਹ ਮੰਨਿਆ ਜਾਂਦਾ ਕਿ ਉਹ chandigarh ਪਹਿਲਾਂ ਚਾਹ ਰਹੇ ਸੀ, ਉਸ ਤੋਂ ਬਾਅਦ ਉਹਨਾਂ ਦੀ ਡਿਮਾਂਡ ਲੁਧਿਆਣੇ ਲਈ ਵੀ ਆਈ। ਇਸ ਵਕਤ ਲੁਧਿਆਣੇ 'ਚ ਮਨੀਸ਼ ਤਿਵਾੜੀ ਰਵਨੀਤ ਬਿੱਟੂ ਦੇ ਨਾਲ ਅਗਰ congress ਨੇ ਮੁਕਾਬਲਾ ਕਰਨਾ ਹੈ ਤੇ ਇੱਕੋ ਨਾਮ ਹਜੇ ਦਿਖਦਾ ਹੈ, ਮਨੀਸ਼ ਤਿਵਾੜੀ, ਕਿਉਂਕਿ ਦੂਸਰੇ ਜਿਹੜੇ ਕੈਂਡੀਡੇਟ ਨੇ ਕਈ ਚਰਚਾਵਾਂ ਦੇ ਵਿੱਚ ਨੇ। ਭਾਰਤ ਭੂਸ਼ਣ ਆਸ਼ੂ ਦਾ ਨਾਮ ਵੀ ਚਰਚਾ 'ਚ ਹੈ, ਪਰ ਕਿਤੇ ਨਾ ਕਿਤੇ ਇਹ ਸਵਾਲ ਖੜ੍ਹਾ ਹੋਊਗਾ ਅਗਰ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲਦੀ ਹੈ, ਕਿਉਂਕਿ ਉਹ ਵਿਜੀਲੈਂਸ ਵਾਲੇ ਮਾਮਲੇ 'ਚ ਰਹੇ ਨੇ। ਸੋ ਕਿਤੇ ਨਾ ਕਿਤੇ ਸਵਾਲ ਖੜ੍ਹਾ ਹੋਊਗਾ। ਹਾਲਾਂਕਿ ਉਹ ਇਸ ਵਕਤ ਸਭ ਤੋਂ ਤਕੜੇ ਉਮੀਦਵਾਰ ਮੰਨੇ ਜਾ ਸਕਦੇ ਨੇ ਮਨੀਸ਼ ਤਿਵਾੜੀ ਤੋਂ ਬਾਅਦ, ਪਰ ਸੰਜੇ ਤਲਵਾਰ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ congress ਦੇ, ਉਹ ਵੀ ਤਕੜੇ ਆਗੂ ਮੰਨੇ ਜਾਂਦੇ ਨੇ। ਸੋ congress ਕੋਲੇ ਦੋ ਤਿੰਨ ਚਿਹਰੇ ਤਾਂ ਨੇ, ਪਰ ਕੀ congress ਬਿਲਕੁਲ ਉਹਨਾਂ ਚਿਹਰਿਆਂ ਤੇ ਰਿਸਕ ਲਏਗੀ ਜਿਹੜੇ ਹਾਲ ਹੀ ਦੇ ਵਿੱਚ ਚੋਣਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਹਾਰੇ ਵੀ ਸੀ? ਹੁਣ ਇਹ ਵੀ ਗੱਲ ਧਿਆਨ ਦੇਣ ਯੋਗ ਹੈ ਕਿ ਭਾਰਤ ਭੂਸ਼ਣ ਆਸ਼ੂ ਔਰ ਸੰਜੇ ਤਲਵਾੜ ਦੋਵੇਂ ਜਿੱਤ ਨਹੀਂ ਸੀ ਸਕੇ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ। ਹੁਣ ਮਨੀਸ਼ ਤਿਵਾੜੀ ਸਿਟਿੰਗ ਐਮਪੀ ਨੇ ਦੋ ਵਾਰ ਲਗਾਤਾਰ, ਔਰ ਅਗਰ ਇੱਕ ਵਾਰ ਗੈਪ ਰਿਹਾ, 2014 ਦੇ ਵਿੱਚ ਮਨੀਸ਼ ਤਿਵਾੜੀ ਚੋਣ ਨਹੀਂ ਸੀ ਲੜੇ, 2019 ਚ ਉਹ ਚੋਣ ਲੜੇ, ਉਸ ਤੋਂ ਪਹਿਲਾਂ 2009 ਚ ਉਹ ਜਿੱਤੇ ਔਰ ਰਿਕਾਰਡ 51% ਵੋਟ ਉਹਨਾਂ ਨੇ ਹਾਸਲ ਕੀਤੀ ਸੀ ਲੁਧਿਆਣਾ ਤੋਂ। 51% ਵੋਟ ਮਨੀਸ਼ ਤਿਵਾੜੀ ਨੂੰ ਪਈ ਸੀ, ਥੋੜੀ ਜ਼ਿਆਦਾ 51% ਤੋਂ, ਔਰ ਲੱਖ ਤੋਂ ਵੱਧ ਦੇ ਮਾਰਜਨ ਨਾਲ ਉਹ ਜਿੱਤੇ ਸੀ। ਇਹ ਫੈਕਟਰ ਨੇ। ਹੁਣ ਕੀ ਰਾਣਾ ਇੰਦਰ ਪ੍ਰਤਾਪ ਅਗਰ ਉਹ congress ਪਾਰਟੀ 'ਚ ਸ਼ਾਮਲ ਹੁੰਦੇ ਨੇ ਤੇ ਕੀ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜਨਗੇ? ਹੁਣ ਇਹ ਸਸਪੈਂਸ ਬਣਿਆ ਹੋਇਆ ਹੈ ਕਿ ਕਿਹੜੀ ਸੀਟ ਤੋਂ ਰਾਣਾ ਇੰਦਰ ਪ੍ਰਤਾਪ ਚੋਣ ਲੜ ਸਕਦੇ ਨੇ। ਹਾਲਾਂਕਿ ਸਾਰਾ ਕੁਝ ਹਜੇ ਭਵਿੱਖ ਦੀਆਂ ਸੰਭਾਵਨਾਵਾਂ ਦੇ ਵਿੱਚ ਹੈ, ਜਦ ਤੱਕ ਸੂਚੀਆਂ ਜਾਰੀ ਨਹੀਂ ਹੁੰਦੀਆਂ। ਪਰ ਕਈ ਚਰਚਾਵਾਂ ਇਹ ਵੀ ਹੋ ਰਹੀਆਂ ਨੇ ਕਿ congress ਦੇ ਵਿੱਚ ਕਈ ਸਿਟਿੰਗ ਐਮਪੀ ਦੀਆਂ ਟਿਕਟਾਂ ਕੱਟਣੀਆਂ। ਹੁਣ ਗੁਰਜੀਤ ਔਜਲਾ ਦੀ ਟਿਕਟ ਕੱਟਣੀ ਔਖੀ, ਮਨੀਸ਼ ਤਿਵਾੜੀ ਦੀ ਟਿਕਟ ਕੱਟਣੀ ਔਖੀ, ਔਰ ਜਿਹੜੇ ਅਮਰ ਸਿੰਘ ਨੇ ਉਹ ਵੀ ਸਿਟਿੰਗ ਐਮਪੀ ਨੇ, ਉਹਨਾਂ ਬਾਰੇ ਵੀ ਮੰਨਿਆ ਜਾਂਦਾ ਹੈ ਕਿ ਉਹ ਰਾਹੁਲ ਗਾਂਧੀ ਉਹਨਾਂ ਦੇ ਬਹੁਤ ਨੇੜੇ ਨੇ, ਕਿਸੇ ਸਮੇਂ ਦਿਗਵਿਜੇ ਸਿੰਘ ਉਹਨਾਂ ਦੇ ਵੀ ਬਹੁਤ ਨੇੜੇ ਰਹੇ ਨੇ, ਵੱਡੇ ਅਫਸਰ ਰਹੇ ਨੇ ਫੂਡ ਕਾਰਪੋਰੇਸ਼ਨ ਆਫ india ਦੇ ਵਿੱਚ। ਸੋ ਉਹਨਾਂ ਦਾ ਸਰਗਰਮੀ ਵੀ ਪਾਰਟੀ ਦੇ ਵਿੱਚ ਉਹਨਾਂ ਦੀ ਤਕੜੀ ਹੈ, ਸੋ ਟਿਕਟ ਉਹਨਾਂ ਦੀ ਵੀ ਕੱਟਣੀ ਔਖੀ ਹੈ। ਪਰ ਚਰਨਜੀਤ ਚੰਨੀ ਉਹਨਾਂ ਦੀ ਸਰਗਰਮੀ ਜਲੰਧਰ 'ਚ ਜ਼ਿਆਦਾ ਹੈ, ਪਰ ਨਾਂ ਉਹਨਾਂ ਦਾ ਫਤਿਹਗੜ੍ਹ ਸਾਹਿਬ ਵੀ ਵਿੱਚ ਵਿੱਚ ਬੋਲਦਾ ਹੈ ਮੀਡੀਆ ਦੇ ਵਿੱਚ। ਪਰ ਜਿਸ ਤਰ੍ਹਾਂ ਨਾਲ ਬਿਕਰਮ ਚੌਧਰੀ ਉਹਨਾਂ ਨੇ ਵਿਪ ਦੇ ਪਦ ਤੋਂ ਅਸਤੀਫਾ ਦਿੱਤਾ ਹੈ, ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਔਰ ਪ੍ਰਤਾਪ ਬਾਜਵਾ ਉਹਨਾਂ ਦਾ ਜਿਸ ਤਰ੍ਹਾਂ ਦਾ ਰਿਐਕਸ਼ਨ ਆਇਆ ਹੈ ਕਿ ਥੱਕੇ ਹੋਣਗੇ, ਤਣਾਅ 'ਚ ਹੋਣਗੇ, ਮਨਾ ਲਾਂਗੇ, ਸੋ ਗੱਲ ਕੋਈ ਠੋਸ ਨਹੀਂ ਹੋਈ ਬਿਕਰਮ ਚੌਧਰੀ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਕਿ ਕੀ ਉਹ ਸੱਚਮੁੱਚ ਨਾਰਾਜ਼ ਨੇ ਜਾਂ ਨਹੀਂ। ਪਰ ਇਹ ਵੀ ਚਰਚਾਵਾਂ ਨੇ ਕਿ ਬਿਕਰਮ ਚੌਧਰੀ ਅਗਰ ਟਿਕਟ ਕੱਟੀ ਜਾਂਦੀ ਹੈ ਪਰਿਵਾਰ ਦੀ, ਤਾਂ ਇੱਕ ਲੰਮੀ ਜਿਹੜਾ ਇਤਿਹਾਸ ਹੈ ਚੌਧਰੀ ਪਰਿਵਾਰ ਦਾ, 16 ਵਾਰੀ ਉਹ ਆਪ ਹੀ ਦੱਸਦੇ ਸੀ ਕਿ ਅਸੀਂ ਵਿਧਾਨ ਸਭਾ ਪਹੁੰਚਿਆ ਸਾਡਾ ਪਰਿਵਾਰ, ਸਾਰੇ ਪੁਰਾਣੇ ਅਗਰ ਅਸੀਂ ਲੈ ਲਈਏ ਉਹਨਾਂ ਦੇ ਬਜ਼ੁਰਗ। ਅਜਿਹੇ ਹਾਲਾਤਾਂ ਦੇ ਵਿੱਚ ਚੌਧਰੀ ਪਰਿਵਾਰ ਚੋਣ ਨਾ ਲੜੇ, ਇਹ ਵੀ ਔਖਾ ਲੱਗਦਾ, ਇਹ ਵੀ ਬਹੁਤ ਔਖਾ ਲੱਗਦਾ। ਹੁਣ ਕੀ aam aadmi ਪਾਰਟੀ ਵਾਲੇ ਪਾਸੇ ਜਾਣ ਦੀ ਸੋਚ ਸਕਦੇ ਨੇ? ਇਹ ਬਹੁਤ ਵੱਡਾ ਸਵਾਲ ਹੈ। ਪਰ ਜੇ ਮੈਂ aam aadmi ਪਾਰਟੀ ਦੀ ਗੱਲ ਕਰਾਂ, ਭਾਵੇਂ aam aadmi ਪਾਰਟੀ ਨੇ ਸੰਭਾਵੀ ਉਮੀਦਵਾਰ ਤੈਅ ਕੀਤੇ ਨੇ, ਪਰ ਅਗਰ ਚੌਧਰੀ ਪਰਿਵਾਰ ਜਾਣਾ ਚਾਹਵੇ aam aadmi ਪਾਰਟੀ 'ਚ, ਤੇ aam aadmi ਪਾਰਟੀ ਵੀ ਮੈਨੂੰ ਲੱਗਦਾ ਹੈ ਉਹਨਾਂ ਨੂੰ ਸ਼ਾਮਲ ਕਰਨ ਤੋਂ ਇਨਕਾਰੀ ਨਹੀਂ ਹੋਏਗੀ, ਕਿਉਂਕਿ ਇੱਕ ਅਜਿਹਾ ਪਰਿਵਾਰ ਜਿਹਦਾ ਬਹੁਤ ਲੰਮਾ ਇਤਿਹਾਸ ਜਲੰਧਰ ਦੇ ਵਿੱਚ ਰਿਹਾ ਹੈ, ਤੇ ਅਗਰ ਭਗਵੰਤ ਮਾਨ, ਅਗਰ ਕੋਈ ਇਸ ਤਰੀਕੇ ਦੀ ਗੱਲ ਤੁਰੀ, ਤੇ ਮੈਨੂੰ ਲੱਗਦਾ ਭਗਵੰਤ ਮਾਨ ਵੀ ਜ਼ਿਆਦਾ ਸਮਾਂ ਨਹੀਂ ਲਾਉਣਗੇ। ਹੋ ਸਕਦਾ ਦੋਵੇਂ ਲੀਡਰਾਂ ਦੀ, ਭਗਵੰਤ ਮਾਨ ਔਰ ਚੌਧਰੀ ਪਰਿਵਾਰ ਦੀ ਗੱਲਬਾਤ ਚੱਲ ਹੀ ਰਹੀ ਹੋਵੇ। ਇਸ ਸੰਭਾਵਨਾ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਸਿਆਸਤ ਦੇ ਵਿੱਚ। ਪਰ ਚਰਨਜੀਤ ਚੰਨੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਉੱਭਰਿਆ ਚਿਹਰਾ ਨੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਜਲੰਧਰ 'ਚ। ਅਗਰ ਚੌਧਰੀ ਪਰਿਵਾਰ aam aadmi ਪਾਰਟੀ 'ਚ ਚਲਿਆ ਜਾਂਦਾ ਹੈ, ਜਿਹਦੇ ਬਾਰੇ ਮੀਡੀਆ ਦੇ ਵਿੱਚ ਕਿਆਸ ਨੇ, ਸ਼ੰਕੇ ਨੇ, ਤੇ ਫਿਰ ਚਰਨਜੀਤ ਚੰਨੀ, congress ਔਰ aam aadmi ਪਾਰਟੀ ਦੇ ਵਿੱਚ ਵੱਡਾ ਮੁਕਾਬਲਾ ਜਲੰਧਰ 'ਚ ਦੇਖਣ ਨੂੰ ਮਿਲ ਸਕਦਾ ਹੈ ਔਰ ਬਹੁਤ ਸਾਰੇ ਸਮੀਕਰਨ ਫਿਰ ਬਦਲਣਗੇ। ਇਹ ਸਥਿਤੀਆਂ congress ਦੇ ਵਿੱਚ ਬਣ ਰਹੀਆਂ ਨੇ। ਔਰ ਪਟਿਆਲੇ ਦੀ ਸੀਟ ਨੂੰ ਲੈ ਕੇ ਵੀ ਕੱਲ meeting ਦੇ ਵਿੱਚ ਚਰਚਾ ਹੋਈ ਔਰ ਇੱਕ ਬੜੀ ਦਿਲਚਸਪ ਗੱਲ ਸਾਹਮਣੇ ਆ ਰਹੀ ਹੈ। ਵਿਜੇ ਇੰਦਰ ਸਿੰਗਲਾ, ਕਹਿੰਦੇ ਵਿਜੇ ਇੰਦਰ ਸਿੰਗਲਾ ਨੂੰ ਪਟਿਆਲਾ ਲਈ ਵੀ, ਸੰਗਰੂਰ ਲਈ ਵੀ ਵਿਚਾਰਿਆ ਜਾ ਰਿਹਾ। ਸੋ ਜਿਹੜਾ ਸੰਗਠਨ ਹੈ, ਉਹ ਦੋਵੇਂ ਲੋਕ ਸਭਾ ਸੀਟਾਂ ਲਈ ਵਿਜੇ ਇੰਦਰ ਸਿੰਗਲਾ ਦਾ ਨਾਮ ਵਿਚਾਰ ਰਿਹਾ ਹੈ। ਇਹ ਵੀ ਵਿੱਚ ਵਿੱਚ ਗੱਲਾਂ ਆਉਂਦੀਆਂ ਨੇ ਕਿ ਵਿਜੇ ਇੰਦਰ ਸਿੰਗਲਾ ਨਿੱਜੀ ਤੌਰ ਤੇ ਕੋਈ ਉੱਦਮ ਨਹੀਂ ਕਰ ਰਹੇ। ਉਹ ਨਿੱਜੀ ਤੌਰ ਤੇ ਇਹੀ ਕਹਿ ਰਹੇ ਨੇ, ਜੇ ਪਾਰਟੀ ਲੜਨ ਨੂੰ ਕਹੇਗੀ ਤੇ ਮੈਂ ਚੋਣ ਲੜਾਂਗਾ। ਹੁਣ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਪਟਿਆਲਾ ਤੋਂ ਦੋ ਨਾਮ ਤਾਂ ਭੇਜੇ ਗਏ ਨਹੀਂ ਆ, ਲਗਭਗ ਤੈਅ ਕੀਤੇ ਗਏ ਨੇ ਭੇਜਣ ਲਈ, ਡਾਕਟਰ ਧਰਮਵੀਰ ਗਾਂਧੀ ਔਰ ਵਿਜੇ ਇੰਦਰ ਸਿੰਗਲਾ। ਔਰ ਜਿਹੜਾ ਹੁਣ ਤੱਕ ਨਾਮ ਪੈਨਲ ਦੇ ਵਿੱਚ ਮੰਨਿਆ ਜਾ ਰਿਹਾ ਸੀ, ਜਿਹੜਾ ਇੱਕ OBC ਚਿਹਰਾ ਹੈ, congress ਦਾ ਨੌਜਵਾਨ ਚਿਹਰਾ ਹੈ, ਡੇਰਾਬੱਸੀ ਨਾਲ ਸੰਬੰਧਿਤ ਹੈ, ਅਮਿਤ ਬਾਵਾ ਸੈਣੀ। ਹੁਣ ਉਹ ਵਿਧਾਨ ਸਭਾ ਦੀ ਟਿਕਟ ਦੇ ਵੀ ਵੱਡੇ ਦਾਅਵੇਦਾਰ ਸੀ। ਵਿਧਾਨ ਸਭਾ ਵੇਲੇ ਵੀ ਉਹਨਾਂ ਦਾ ਨਾਮ ਪੈਨਲ 'ਚ ਗਿਆ, ਪਰ ਟਿਕਟ ਨਹੀਂ ਮਿਲੀ। ਹੁਣ ਅਮਿਤ ਬਾਵਾ ਸੈਣੀ, ਜਿਹੜਾ OBC department ਹੈ congress ਦਾ, ਉਹਨਾਂ ਨੇ ਅਮਿਤ ਬਾਵਾ ਸੈਣੀ ਦਾ ਨਾਮ ਰਿਕਮੈਂਡ ਕੀਤਾ ਪਟਿਆਲੇ ਲਈ। ਉਹ ਨਿਸ਼ਚਿਤ ਤੌਰ ਤੇ ਜਦੋਂ ਚੀਫ ਇਲੈਕਸ਼ਨ ਕਮੇਟੀ ਦੀ meeting ਹੋਣੀ ਹੈ delhi ਦੇ ਵਿੱਚ congress ਦੀ, ਜਿਨ੍ਹਾਂ ਨੇ ਟਿਕਟਾਂ ਫਾਈਨਲ ਕਰਨੀਆਂ ਨੇ, ਜਦੋਂ ਧਰਮਵੀਰ ਗਾਂਧੀ ਔਰ ਵਿਜੇ ਇੰਦਰ ਸਿੰਗਲਾ ਵਿੱਚ ਵਿਚਾਰੇ ਜਾਣੇ ਨੇ ਤੇ ਅਮਿਤ ਬਾਵਾ ਸੈਣੀ ਦਾ ਨਾਮ ਵੀ ਉੱਥੇ ਚਰਚਾ 'ਚ ਆ ਜਾਣਾ। ਪਰ ਸਵਾਲ ਇਹ ਹੈ ਕਿ ਰਾਹੁਲ ਗਾਂਧੀ ਲਗਾਤਾਰ OBC ਭਾਈਚਾਰੇ ਨੂੰ ਤਾਕਤਾਂ ਦੀ ਵਕਾਲਤ ਕਰ ਰਹੇ ਨੇ, ਸ਼ਕਤੀਆਂ ਦੇਣ ਦੀ ਵਕਾਲਤ ਕਰ ਰਹੇ ਨੇ, ਇੱਕ ਜਾਤੀ ਜਨਗਣਨਾ ਕਰਾਉਣ ਦੀ ਗੱਲ ਕਰ ਰਹੇ ਨੇ। ਹੁਣ punjab 'ਚ 2011 ਦੇ ਜਿਹੜਾ ਜਨ ਸਰਵੇਖਣ ਸੀ, ਉਹਦੇ ਮੁਤਾਬਕ punjab ਦੇ ਵਿੱਚ 31.3% OBC ਭਾਈਚਾਰਾ ਹੈ। ਹਾਲਾਂਕਿ ਮੈਂ ਕੱਲ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਅੰਕੜਾ ਥੋੜਾ ਜਿਹਾ ਗਲਤ ਕਹਿ ਗਿਆ ਸੀ, ਮੈਂ ਉਹਦੇ ਲਈ ਮਾਫੀ ਚਾਹੁੰਦਾ। 31.3% punjab ਦੇ ਵਿੱਚ OBC ਭਾਈਚਾਰਾ ਹੈ 2011 ਦੇ ਜਨ ਸਰਵੇਖਣ ਮੁਤਾਬਕ, ਔਰ ਪਟਿਆਲੇ ਦੇ ਵਿੱਚ 41%। ਇਕੱਲੇ ਪਟਿਆਲੇ ਦੇ ਵਿੱਚ ਜਿਹੜਾ OBC ਭਾਈਚਾਰਾ ਉਹ 41% ਹੈ। ਇਸ ਕਰਕੇ ਅਮਿਤ ਬਾਵਾ ਸੈਣੀ ਟਿਕਟ ਦੇ ਵੱਡੇ ਦਾਅਵੇਦਾਰ congress ਵੱਲੋਂ ਸੀਗੇ, ਜਿਨ੍ਹਾਂ ਦਾ ਨਾਮ ਅਚਾਨਕ ਪਿੱਛੇ ਕੀਤਾ ਜਾ ਰਿਹਾ, ਇਸ ਤਰ੍ਹਾਂ ਦੀਆਂ ਖਬਰਾਂ ਨੇ। ਹੁਣ ਉਹ ਕਿਉਂ ਪਿੱਛੇ ਕੀਤਾ ਜਾ ਰਿਹਾ ਹੈ, ਇਹ ਤਾਂ ਪਤਾ ਲੱਗੇਗਾ ਜਦੋਂ CEC ਦੀ ਬੈਠਕ ਦੇ ਵਿੱਚ OBC ਜਿਹੜਾ ਡਿਪਾਰਟਮੈਂਟ ਹੈ congress ਦਾ, ਉਹਦੇ ਵੱਲੋਂ ਇਹਨਾਂ ਦਾ ਨਾਮ ਉੱਥੇ ਜਾਏਗਾ। ਹੁਣ punjab ਦੇ ਵਿੱਚ ਜਿਹੜਾ ਸੈਣੀ ਭਾਈਚਾਰੇ ਦੀਆਂ ਵੋਟਾਂ ਨੇ punjab 'ਚ, ਉਹ ਵੀ ਲਗਭਗ 14% ਨੇ। ਔਰ ਜਦੋਂ ਗੱਲ ਲਗਾਤਾਰ bjp ਦੇ ਖਿਲਾਫ ਰਾਹੁਲ ਗਾਂਧੀ OBC ਨੂੰ ਤਾਕਤ ਦੇਣ ਦੀ ਕਰਦੇ ਨੇ, ਤੇ ਫਿਰ punjab ਦਾ ਸੰਗਠਨ punjab 'ਚ ਪਟਿਆਲੇ 'ਚ 41% OBC ਭਾਈਚਾਰਾ, punjab 'ਚ 31% OBC ਭਾਈਚਾਰਾ, ਤੇ ਸੈਣੀ ਭਾਈਚਾਰਾ 14%, ਤੇ ਫਿਰ ਅਮਿਤ ਬਾਵਾ ਸੈਣੀ ਦੀ ਦਾਅਵੇਦਾਰੀ ਨੂੰ ਪਿੱਛੇ ਕਿਉਂ ਕੀਤਾ ਜਾ ਰਿਹਾ ਹੈ? ਕਈ ਸਵਾਲ ਨੇ ਜਿਹੜੇ ਇਹ ਰਾਜਨੀਤੀ ਦੇ ਵਿੱਚ ਖੜੇ ਹੁੰਦੇ ਨੇ। ਇਸ ਕਰਕੇ ਖੜਾ ਹੋ ਰਿਹਾ OBC ਬਾਰੇ ਸਵਾਲ congress ਤੇ, ਕਿਉਂਕਿ ਰਾਹੁਲ ਗਾਂਧੀ ਲਗਾਤਾਰ OBC ਭਾਈਚਾਰੇ ਦੇ ਹੱਕਾਂ ਦੀ ਵਕਾਲਤ ਕਰ ਰਹੇ ਨੇ। ਸੋ ਕੀ punjab ਦਾ ਸੰਗਠਨ ਰਾਹੁਲ ਗਾਂਧੀ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਏਗਾ ਕਿ punjab 'ਚ OBC ਭਾਈਚਾਰੇ ਦੀ ਸਥਿਤੀ ਕੀ ਹੈ ਪੋਲੀਟੀਕਲ ਤੌਰ ਤੇ? ਸੋ ਇਹ ਇਸ ਕਰਕੇ ਇਹ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਸੀ। ਔਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਨਾਮ ਤੈਅ ਕੀਤੇ ਜਾਂਦੇ ਨੇ, ਵਿਜੇ ਇੰਦਰ ਸਿੰਗਲਾ ਸੰਗਰੂਰ ਚੋਂ ਦੂਸਰਾ, ਔਰ ਦੂਸਰਾ ਨਾਮ ਜਿਹੜਾ ਸੰਗਰੂਰ ਚੋਂ ਪਤਾ ਲੱਗਿਆ ਸਿਮਰਤ ਖੰਗੂੜਾ, ਜਿਹੜੇ ਦਲਬੀਰ ਗੋਲਡੀ ਨੇ ਉਹਨਾਂ ਦੀ ਧਰਮ ਪਤਨੀ, ਉਹਨਾਂ ਦਾ ਨਾਮ ਸਮਝ ਆਉਂਦਾ ਹੈ ਕਿਉਂਕਿ ਉਹ ਬਹੁਤ ਲਗਾਤਾਰ ਉਹਨਾਂ ਨੇ ਭਾਸ਼ਣ ਕੀਤੇ, ਸਰਗਰਮ ਰਹੇ ਦਲਬੀਰ ਗੋਲਡੀ ਦੇ ਨਾਲ, ਔਰ ਦਲਬੀਰ ਗੋਲਡੀ ਨੇ ਮੁੱਖ ਮੰਤਰੀ ਦੇ ਸਾਹਮਣੇ ਵੀ ਚੋਣ ਲੜੀ, ਪਿਛਲੀ ਵਾਰੀ ਵੀ ਸੰਗਰੂਰ ਦੇ ਵਿੱਚ ਉਹਨਾਂ ਨੇ ਲੋਕ ਸਭਾ ਦੀ ਚੋਣ ਲੜੀ। ਸੋ ਸਿਮਰਤ ਖੰਗੂੜਾ ਦਾ ਨਾਮ ਵੀ ਪੈਨਲ ਦੇ ਵਿੱਚ punjab ਦੀ ਜਿਹੜੀ ਸਕਰੀਨਿੰਗ ਕਮੇਟੀ ਹੈ ਉਹਦੇ ਵੱਲੋਂ ਭੇਜਿਆ ਜਾ ਸਕਦਾ ਹੈ। ਹਾਲੇ ਤੱਕ ਉਹਨਾਂ ਦਾ ਨਾਮ ਚੱਲ ਰਿਹਾ। ਸੋ ਦੋ ਨਾਮ ਚੱਲ ਰਹੇ ਨੇ। ਔਰ ਸੁਖਪਾਲ ਖਹਿਰਾ ਦਾ ਨਾਮ ਕੱਲ ਵਾਲੀ meeting ਤੋਂ ਬਾਅਦ ਅਚਾਨਕ ਥੋੜਾ ਮੱਠਾ ਪਿਆ। ਇਹਦੇ ਕਾਰਨ ਕੀ ਨੇ ਇਹ ਤਾਂ ਸਮਝ ਨਹੀਂ ਆਏ, ਪਰ ਮੈਨੂੰ ਲੱਗਦਾ ਹੈ ਕਿ ਇੱਕ ਵੱਡਾ ਫੈਕਟਰ ਸੀ ਕਿ ਸਿਮਰਨਜੀਤ ਸਿੰਘ ਮਾਨ ਔਰ ਸੁਖਪਾਲ ਖਹਿਰਾ ਦਾ ਕਿਤੇ ਨਾ ਕਿਤੇ ਲਗਭਗ ਇੱਕੋ ਜਿਹਾ ਵੋਟਰ ਹੈ, ਔਰ ਉਹਦੇ ਨਾਲ congress ਪਾਰਟੀ ਨੂੰ ਲੱਗ ਰਿਹਾ ਹੋਣਾ ਕਿ ਕਿਤੇ ਦੂਸਰੇ ਵੋਟ ਨਾ ਘਟ ਜਾਣ ਔਰ ਕਿਤੇ ਸਿਮਰਨਜੀਤ ਮਾਨ ਔਰ ਸੁਖਪਾਲ ਖਹਿਰਾ ਦੇ ਵਿਚਾਲੇ ਵੋਟਾਂ ਇਸ ਤਰੀਕੇ ਨਾਲ ਨਾ ਵੰਡੀਆਂ ਜਾਣ ਕਿ congress ਫਾਇਦੇ 'ਚ ਨਾ ਰਵੇ। ਹਾਲਾਂਕਿ ਸੁਖਪਾਲ ਖਹਿਰਾ ਨੇ ਖੁਦ ਵੀ ਕਿਹਾ ਹੋ ਸਕਦਾ ਹੈ ਕਿ ਮੈਂ ਹਜੇ ਜ਼ਿਆਦਾ ਤਵੱਜੋ ਨਹੀਂ ਦੇਣੀ ਚਾਹੁੰਦਾ, ਅਗਰ ਹਾਈ ਕਮਾਂਡ ਕਹਿੰਦੀ ਹੈ ਤੇ ਮੈਂ ਸੋਚੂੰਗਾ। ਸੋ ਗੱਲਾਂ ਕੋਈ ਵੀ ਹੋ ਸਕਦੀਆਂ ਨੇ, ਪਰ ਹਾਲ ਦੀ ਘੜੀ ਜਿਹੜੀ ਕੱਲ ਦੀਆਂ ਚਰਚਾਵਾਂ ਨਿਕਲ ਕੇ ਆਈਆਂ ਨੇ ਉਹਦੇ ਵਿੱਚ ਇਹ ਲੱਗਦਾ ਹੈ ਕਿ ਵਿਜੇਂਦਰ ਸਿੰਗਲਾ ਔਰ ਸਿਮਰਤ ਖੰਗੂੜਾ ਇਹ ਦੋ ਨਾਮ ਸੰਗਰੂਰ ਦੇ ਵਿੱਚ ਅੱਗੇ ਚੱਲ ਰਹੇ ਨੇ, ਪਰ ਰਾਜਾ ਵੜਿੰਗ ਦੀ ਧਰਮ ਪਤਨੀ ਦਾ ਨਾਮ, ਅੰਮ੍ਰਿਤਾ ਵੜਿੰਗ ਦਾ ਨਾਮ ਬਠਿੰਡਾ ਦੇ ਵਿੱਚ ਇਸ ਵਕਤ ਸਭ ਤੋਂ ਅੱਗੇ ਚੱਲ ਰਿਹਾ ਹੈ। ਦੂਸਰੇ ਦਾਅਵੇਦਾਰ ਨੇ ਜਿਹੜੇ ਉਹ ਪਛੜੇ ਲੱਗਦੇ ਨੇ ਔਰ ਅੰਮ੍ਰਿਤਾ ਵੜਿੰਗ ਸਰਗਰਮ ਵੀ ਬਹੁਤ ਜ਼ਿਆਦਾ ਨੇ ਬਠਿੰਡਾ ਦੇ ਵਿੱਚ। ਹਾਲਾਂਕਿ ਮੈਂ ਪਰਸੋਂ ਵੀ ਗੱਲ ਕੀਤੀ ਸੀ ਕਿ navjot Singh sidhu ਦੀਆਂ ਖੱਬੀਆਂ ਸੱਜੀਆਂ ਬਾਹਾਂ ਜਿਹੜੀਆਂ ਬਠਿੰਡੇ, ਫਰੀਦਕੋਟ, ਸੰਗਰੂਰ, ਉਹ ਵੀ ਇੱਕ ਚੁਣੌਤੀ ਬਣੀ ਹੋਈ ਹੈ congress ਪਾਰਟੀ ਲਈ, ਕਿਉਂਕਿ ਕਈਆਂ ਨੂੰ ਪਾਰਟੀ ਤੋਂ ਕੱਢਿਆ ਗਿਆ, ਕਈਆਂ ਦੇ ਖਿਲਾਫ ਪ੍ਰੈਸ ਕਾਨਫਰੰਸਾਂ ਹੋਈਆਂ, ਕਈਆਂ ਨੂੰ ਰੋਕਿਆ ਗਿਆ ਪ੍ਰੋਗਰਾਮ ਕਰਨ ਤੋਂ। ਸੋ ਉਹ ਵੀ ਚੁਣੌਤੀ ਜਿਹੜੀ ਬਰਕਰਾਰ ਹੈ ਬਠਿੰਡਾ ਦੇ ਵਿੱਚ, ਸੰਗਰੂਰ ਦੇ ਵਿੱਚ ਔਰ ਫਰੀਦਕੋਟ ਔਰ ਫਿਰੋਜ਼ਪੁਰ ਵਾਲੇ ਇਲਾਕਿਆਂ ਦੇ ਵਿੱਚ। ਸੋ ਇਹ ਚੁਣੌਤੀਆਂ ਤਾਂ ਚਲੋ ਚੱਲਦੀਆਂ ਰਹਿਣੀਆਂ ਨੇ congress ਦੇ ਵਿੱਚ, ਪਰ ਜਿਹੜੀਆਂ ਸੀਟਾਂ ਨੇ ਹੁਣ ਉਹ ਲਗਭਗ ਤੈਅ ਹੋਣ ਦੀ ਦਿਸ਼ਾ ਦੇ ਵਿੱਚ ਵਧ ਰਹੀਆਂ ਨੇ ਔਰ ਨਾਮ ਲਗਭਗ ਦੋ ਦੋ ਨਾਮ ਲਗਭਗ ਸਾਰੀਆਂ ਸੀਟਾਂ ਦੇ ਬਣੇ ਨੇ ਔਰ ਜਿਹੜੇ ਸਿਟਿੰਗ ਐਮਪੀ ਨੇ ਉਹਨਾਂ ਦੀਆਂ ਸੀਟਾਂ ਤੋਂ ਇੱਕ ਇੱਕ ਨਾਮ ਹੀ ਭੇਜਿਆ ਜਾਣਾ ਹੈ, ਜਿਵੇਂ ਗੁਰਜੀਤ ਔਜਲਾ, ਜਾਂ ਮਨੀਸ਼ ਤਿਵਾੜੀ ਜਾਂ ਜਿਹੜੇ ਉਹ ਸਿਟਿੰਗ ਐਮਪੀ ਜਿਨ੍ਹਾਂ ਦੀ ਟਿਕਟ ਕੱਟਣੀ ਔਖੀ ਜਾਪਦੀ ਹੈ ਹਾਲ ਦੀ ਘੜੀ। ਹਾਲਾਂਕਿ ਉਂਝ ਤਾਂ ਸਾਰਿਆਂ ਦੀ ਟਿਕਟ ਕੱਟਣੀ ਔਖੀ ਹੈ, ਪਰ ਜਿਸ ਤਰ੍ਹਾਂ ਦੀਆਂ ਗੱਲਾਂ ਪ੍ਰਤਾਪ ਬਾਜਵਾ ਜੀ ਨੇ ਦੱਸੀਆਂ ਸੀ ਕਿ ਸਰਵੇਖਣ ਹੋਇਆ, ਉਹਦੇ 'ਚ ਰਵਨੀਤ ਬਿੱਟੂ ਪਿੱਛੇ ਚੱਲ ਰਹੇ ਸੀ ਔਰ ਮੀਡੀਆ 'ਚ ਖਬਰਾਂ ਆਈਆਂ ਕਿ ਕੁਝ ਸਿਟਿੰਗ ਐਮਪੀਆਂ ਦੇ ਐਮਪੀ ਸਰਵੇਖਣਾਂ 'ਚ ਪਿੱਛੇ ਚੱਲ ਰਹੇ ਸੀ। ਸੋ ਜਿਹੜੇ ਸਿਟਿੰਗ ਐਮਪੀ ਪਿੱਛੇ ਚੱਲ ਰਹੇ ਸੀ, ਉਹਨਾਂ ਸਾਰਿਆਂ ਦੇ ਨਾਮ ਕੀ ਅੱਗੇ ਭੇਜੇ ਜਾਣਗੇ, ਇਹ ਹੁਣ ਵਕਤ ਦੱਸੂਗਾ। ਸੋ ਅਗਲੇ 3-4 ਦਿਨ ਬੜੇ ਅਹਿਮ ਨੇ। congress ਦੀ ਜਿਹੜੀ ਸੈਂਟਰਲ ਇਲੈਕਸ਼ਨ ਕਮੇਟੀ ਹੈ, ਉਹਦੀ meeting ਅਗਲੇ ਕੁਝ ਦਿਨਾਂ 'ਚ ਹੋਣ ਵਾਲੀ ਹੈ ਔਰ ਪੰਜਾਬ ਵਾਲੇ ਨਾਮ ਜਦੋਂ ਸਕਰੀਨਿੰਗ ਕਮੇਟੀ ਦੇ ਨਾਮ ਇਲੈਕਸ਼ਨ ਕਮੇਟੀ ਦੇ ਵਿੱਚ ਜਾਣੇ ਨੇ ਤੇ ਉੱਥੇ ਫਿਰ ਫਾਈਨਲ ਮੋਹਰ ਜਿਹੜੀ ਹੈ ਉਹ ਲੱਗਣੀ ਹੈ। ਸੋ ਉਮੀਦ ਕਰਦੇ ਹਾਂ, ਜਿਵੇਂ congress ਦੇ ਲੀਡਰ ਕਹਿੰਦੇ ਨੇ ਕਿ ਹਫਤੇ ਦੇ ਵਿੱਚ ਵਿੱਚ ਸਾਡੀ ਸੂਚੀ ਆਏਗੀ, ਸੋ ਵੇਖਦੇ ਹਾਂ ਕਿੰਨੀ ਜਲਦ ਕਾਂਗਰਸੀ ਲੀਡਰਾਂ ਦੀ ਸੂਚੀ ਆਉਂਦੀ ਹੈ।
dalla ਜੀ, ਚਲੋ ਇਹ ਤਾਂ ਟਿਕਟਾਂ ਦੇ ਵੰਡ ਵੰਡਈਏ ਦੀ ਗੱਲ ਹੈ, ਪਰ ਇਹਦੇ ਨਾਲ ਹੀ ਜੁੜੀ ਹੋਰ ਵੀ ਚਰਚਾਵਾਂ ਸਾਹਮਣੇ ਆ ਰਹੀਆਂ ਨੇ ਕਿ ਜੇਕਰ ਲੁਧਿਆਣਾ, ਜਲੰਧਰ ਅਤੇ ਪਟਿਆਲਾ ਦੇ ਵਿੱਚ ਉਮੀਦਵਾਰ ਪਸੰਦ ਨਾ ਆਏ ਤਾਂ ਪਾਰਟੀ ਦੇ ਵੱਡੇ ਲੀਡਰ ਜਿਹੜੇ ਨੇ ਉਹ ਪਾਰਟੀ ਛੱਡ ਸਕਦੇ ਨੇ। ਸੋ ਇਹਨਾਂ ਚਰਚਾਵਾਂ ਨੂੰ ਕਿਸ ਤਰੀਕੇ ਨਾਲ ਦੇਖੀਏ? ਤੁਹਾਨੂੰ ਕੀ ਲੱਗਦਾ ਹੈ, ਇਹ ਕੀ ਬਿਆਨ ਕਰ ਰਹੀਆਂ ਨੇ ਚਰਚਾਵਾਂ?
ਦੇਖੋ, ਇਹ ਖਤਰਾ ਤਾਂ ਬਣਿਆ ਹੀ ਹੋਇਆ ਹਰਜੋਤ ਜੀ, ਸਿਰਫ ਗੱਲ ਲੁਧਿਆਣੇ ਦੀ ਨਹੀਂ, ਪਟਿਆਲਾ ਦੇ ਵਿੱਚ ਵੀ ਹੈ। ਜਦੋਂ ਸੂਚੀ ਜਾਰੀ ਹੋਣੀ ਹੈ congress ਦੀ, ਪਟਿਆਲਾ 'ਚ ਕੌਣ ਹੈ, ਲੁਧਿਆਣਾ 'ਚ ਕੌਣ ਹੈ, ਜਲੰਧਰ 'ਚ ਕੌਣ ਹੈ, ਗੁਰਦਾਸਪੁਰ 'ਚ ਕੌਣ ਹੈ, ਬਠਿੰਡੇ 'ਚ ਕੌਣ ਹੈ, ਸੰਗਰੂਰ 'ਚ ਕੌਣ ਹੈ, ਬਹੁਤ ਸਾਰੀਆਂ ਸੀਟਾਂ ਨੇ congress ਦੀਆਂ punjab ਦੇ ਵਿੱਚ, ਅੰਮ੍ਰਿਤਸਰ 'ਚ ਕੌਣ ਹੈ। ਜਦੋਂ ਸੂਚੀ ਜਾਰੀ ਹੋਣੀ ਹੈ ਤੇ ਕਈ ਪੋਲੀਟੀਕਲ ਪੜਾਕੇ ਪੈ ਸਕਦੇ ਨੇ, ਕਈ ਲੀਡਰ, ਮੂਹਰਲੀ ਕਤਾਰ ਦੇ ਕਈ ਲੀਡਰ ਵੀ congress ਪਾਰਟੀ ਛੱਡ ਸਕਦੇ ਨੇ। ਇਹ ਪਹਿਲੀ ਵਾਰ ਨਹੀਂ ਹੋਣਾ, ਪਹਿਲਾਂ ਵੀ ਕਈ ਵਾਰੀ ਹੋਇਆ। ਪਹਿਲਾਂ ਤਾਂ ਬਾਗੀ ਬਹੁਤ ਖੜਦੇ ਸੀ ਵਿਧਾਨ ਸਭਾ 'ਚ, ਅਸੀਂ ਦੇਖਿਆ ਕਈ ਕਾਂਗਰਸੀ ਦਾਅਵੇਦਾਰਾਂ ਨੂੰ ਜਦੋਂ ਟਿਕਟਾਂ ਨਹੀਂ ਮਿਲੀਆਂ ਤਾਂ ਫਿਰ ਉਹ ਬਾਗੀ ਖੜ ਗਏ, ਤੇ ਕਈ ਵਾਰੀ ਕੈਪਟਨ ਤੇ ਪਿਛਲੀ ਵਾਰੀ ਜਿਵੇਂ ਚਰਨਜੀਤ ਚੰਨੀ ਹੋਣੀ, ਇਹ ਫਿਰ ਜਾ ਜਾ ਵੀ ਮਨਾਉਂਦੇ ਰਹੇ ਨੇ ਜਿਹੜੇ ਬਾਗੀ ਖੜਦੇ ਸੀ। ਹੋਰ ਤਾਂ ਹੋਰ ਸੁਲਤਾਨਪੁਰ ਲੋਧੀ 'ਚ congress ਦਾ ਉਮੀਦਵਾਰ ਸੀ ਨਵਤੇਜ ਚੀਮਾ, ਰਾਣਾ ਇੰਦਰ ਪ੍ਰਤਾਪ ਆਜ਼ਾਦ ਖੜੇ, ਰਾਣਾ ਗੁਰਜੀਤ ਦੇ ਪੁੱਤ, ਜਿੱਤ ਗਏ, ਆਪਣਾ ਲੋਹਾ ਮਨਵਾਤਾ ਉਹਨਾਂ ਨੇ। ਸੋ ਇਸ ਕਰਕੇ ਜਿਹੜੀ ਸਿਆਸਤ ਹੈ congress ਦੀ, ਉਹਨੂੰ ਸਮਝਣ ਲਈ ਮੈਨੂੰ ਲੱਗਦਾ ਕੋਈ ਵੱਖਰੀ ਕਿਸਮ ਦੀ ਜਿਹੜੀ PhD ਆ ਉਹ ਬਣਾਉਣੀ ਪੈਣੀ ਹੈ ਮੁਲਕ ਦੇ ਵਿੱਚ। ਇਸ ਕਰਕੇ ਹੁਣ ਵੀ ਜਦੋਂ ਸੂਚੀ ਜਾਰੀ ਹੋਣੀ ਹੈ ਤੇ ਕਈ ਥਾਂ ਟੁੱਟ ਭੱਜ ਹੋ ਸਕਦੀ ਹੈ ਔਰ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਦੋ ਤਿੰਨ ਅਜਿਹੇ ਲੀਡਰ ਨੇ ਜਿਹੜੇ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਟਿਕਟ ਕਿਸ ਨੂੰ ਮਿਲਦੀ ਹੈ। ਅਗਰ ਕਿਸੇ ਬਾਹਰੀ ਨੂੰ ਮਿਲ ਗਈ, ਉਹ ਤਾਂ ਤਿੜਕ ਜਾਣਗੇ, ਰਵਨੀਤ ਬਿੱਟੂ ਨਾਲ ਚਲੇ ਜਾਣਗੇ। ਅਗਰ ਅਜਿਹੇ ਉਮੀਦਵਾਰ ਨੂੰ ਮਿਲ ਗਈ ਜਿਹਨੂੰ ਉਹ ਨਹੀਂ ਪਸੰਦ ਕਰਦੇ, ਉਹਨਾਂ ਨੇ ਤਾਂ ਵੀ bjp 'ਚ ਚਲੇ ਜਾਣਾ ਰਵਨੀਤ ਬਿੱਟੂ ਨਾਲ। ਔਰ ਕੱਲ congress ਦੇ ਵਪਾਰ ਸੈੱਲ ਵਾਲੇ ਇੱਕ ਵੱਡੇ ਲੀਡਰ, ਵਪਾਰੀ ਲੀਡਰ, ਜਿਹੜੇ ਬੁਲਾਰੇ ਵੀ ਨੇ congress ਪਾਰਟੀ ਦੇ, ਉਹ ਇੱਥੋਂ ਤੱਕ ਕਹਿ ਗਏ ਕਿ ਕਹਿੰਦੇ ਕੋਈ ਕਾਂਗਰਸੀ ਟਕਸਾਲੀ ਤੋਂ ਬਿਨਾਂ ਅਗਰ ਕਿਸੇ ਨੂੰ ਟਿਕਟ ਦਿੱਤੀ ਲੁਧਿਆਣੇ ਤਾਂ ਵਰਕਰ ਡਟ ਕੇ ਵਿਰੋਧ ਕਰਨਗੇ। ਸੋ ਇੱਥੇ ਤੱਕ ਗੱਲਾਂ ਜਿਹੜੀਆਂ ਚੱਲਣ ਲੱਗ ਗਈਆਂ। ਮੈਂ ਅੱਗੇ ਵੀ ਕਿਹਾ ਸੀ, ਸਿਮਰਜੀਤ ਬੈਂਸ ਉਹਨਾਂ ਦਾ ਨਾਮ ਇਸੇ ਕਰਕੇ ਚੱਲਣੋਂ ਹਟਿਆ, ਕਿਉਂਕਿ ਸਿਮਰਜੀਤ ਬੈਂਸ ਅਗਰ congress ਚ ਆਉਂਦੇ ਤੇ ਬਾਹਰੀ ਉਮੀਦਵਾਰ ਵਜੋਂ ਆਉਂਦੇ ਤੇ congress 'ਚ ਵੱਡਾ ਬਗਾਵਤ ਹੋਣ ਦਾ ਖਤਰਾ ਵੀ ਸੀ ਲੁਧਿਆਣੇ ਦੇ ਵਿੱਚ। ਸੋ ਇਸ ਕਰਕੇ ਇਹ 'ਚ ਕੋਈ ਦੋ ਰਾਏ ਨਹੀਂ। ਪਟਿਆਲੇ ਦੇ ਵਿੱਚ ਵੀ ਸਥਿਤੀਆਂ ਨੇ, ਅਗਰ ਉਮੀਦਵਾਰ ਪਸੰਦ ਨਾ ਆਇਆ ਤੇ ਕਈ ਟੁੱਟ ਸਕਦੇ ਨੇ। ਸਾਰੇ ਜ਼ਿਲ੍ਹਿਆਂ ਦੀ ਮੈਂ ਗੱਲ ਕਰਤੀ, ਇਹਦੇ ਖਤਰੇ ਬਣੇ ਹੋਏ ਨੇ। ਹਜੇ ਤਾਂ ਉਮੀਦਵਾਰ ਦਾ ਨਾਮ ਨਹੀਂ ਐਲਾਨਿਆ ਗਿਆ। ਬਿਕਰਮ ਚੌਧਰੀ ਉਹਨਾਂ ਨੇ ਜਲੰਧਰ 'ਚ ਵਿਪ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਸੰਕੇਤ ਦਿੱਤੇ ਕਿ ਅਸੀਂ ਨਾਰਾਜ਼ ਹਾਂ। ਹੁਣ ਇਹ ਪਾਰਟੀ ਕਿਵੇਂ ਉਹਨਾਂ ਨੂੰ ਮਨਾਉਂਦੀ ਹੈ ਜਾਂ ਕੋਈ ਹੋਰ ਪਾਰਟੀ ਉਹਨਾਂ ਨੂੰ ਮਨਾ ਲੈਂਦੀ ਹੈ ਜਾਂ ਉਹ ਕਿਸੇ ਹੋਰ ਪਾਰਟੀ 'ਚ ਚਲੇ ਜਾਂਦੇ ਨੇ, ਇਹ ਵਕਤ ਦੱਸੂਗਾ। ਪਰ ਸੰਭਾਵੀ ਖਤਰੇ congress 'ਚ ਬਣੇ ਹੋਏ ਨੇ। ਇਸੇ ਕਰਕੇ ਜਿੰਨੀਆਂ ਟਿਕਟਾਂ ਲੇਟ ਹੋਣਗੀਆਂ, ਓਨਾ ਡੈਮੇਜ ਕੰਟਰੋਲ ਔਖਾ ਹੁੰਦਾ ਜਾਣਾ ਹੈ। ਅਗਰ ਟਿਕਟਾਂ ਵਕਤ ਸਿਰ ਦਿੱਤੀਆਂ ਹੁੰਦੀਆਂ ਤੇ ਬਗਾਵਤ ਤਦ ਤੱਕ ਸ਼ਾਂਤ ਹੋ ਜਾਂਦੀ ਹੈ, ਕੋਈ ਨਾ ਕੋਈ ਹੱਲ ਵੀ ਨਿਕਲ ਆਉਂਦੇ ਨੇ ਬਗਾਵਤ ਦੇ। ਪਰ ਜਿਵੇਂ ਜਿਵੇਂ ਟਿਕਟਾਂ ਲੇਟ ਹੋਣਗੀਆਂ ਤੇ ਚਿੰਤਾਵਾਂ ਵਧਣਗੀਆਂ।
ਤੇ dalla ਜੀ, ਹੁਣ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ punjab ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ, ਸੋ ਇਸ ਯਾਤਰਾ ਦੌਰਾਨ sukhbir badal ਦੀ ਤਬੀਅਤ ਖਰਾਬ ਹੋ ਗਈ ਹੈ ਤੇ ਉਸ ਤੋਂ ਬਾਅਦ ਹੁਣ ਇਸ ਯਾਤਰਾ ਦਾ ਜਿਹੜਾ ਮੋਰਚਾ ਹੈ ਬਿਕਰਮ ਸਿੰਘ ਮਜੀਠੀਆ ਨੇ ਸਾਂਭ ਲਿਆ ਹੈ। ਕਿਵੇਂ ਵੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦੀ ਇਹਨਾਂ ਸਥਿਤੀਆਂ ਨੂੰ ਔਰ punjab ਬਚਾਓ ਯਾਤਰਾ ਨੂੰ?
ਹਰਜੋਤ ਜੀ, ਕੱਲ punjab ਬਚਾਓ ਯਾਤਰਾ ਪਾਇਲ, ਲੁਧਿਆਣੇ ਲਾਗੇ ਇਲਾਕਾ ਹੈ, ਪਾਇਲ ਤੋਂ ਹੋ ਕੇ ਸਮਰਾਲੇ ਵੱਲ ਨੂੰ ਜਾਣੀ ਸੀ ਔਰ sukhbir Singh badal ਅਚਾਨਕ ਉਹਨਾਂ ਦੀ ਸਿਹਤ ਖਰਾਬ ਹੋਈ, ਕਿਉਂਕਿ punjab ਬਚਾਓ ਯਾਤਰਾ ਦੇ ਦੌਰਾਨ ਲਗਾਤਾਰ ਧੁੱਪ 'ਚ sukhbir badal ਘੁੰਮ ਰਹੇ ਨੇ। ਗਰਮੀ ਵੀ ਕਈ ਵਾਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਈ ਵਾਰੀ ਖਾਣ ਪੀਣ ਦਾ ਧਿਆਨ ਨਹੀਂ ਰਹਿੰਦਾ, ਕਿਉਂਕਿ ਜਦੋਂ punjab ਬਚਾਉਣ ਲਈ ਨਿਕਲੇ ਨੇ ਤੇ ਲੋਕ ਵੀ ਉਹਨਾਂ ਨੂੰ ਥਾਂ ਥਾਂ ਤੇ ਕੁਝ ਨਾ ਕੁਝ ਜ਼ਰੂਰ ਖਵਾਉਣ ਨੂੰ ਦਿੰਦੇ ਹੋਣੇ। ਮੈਂ ਦੇਖਦਾ ਜਦੋਂ ਲੀਡਰਾਂ ਦੀਆਂ punjab ਬਚਾਓ ਯਾਤਰਾ ਹੁੰਦੀਆਂ ਨੇ ਤੇ ਕਾਜੂ ਬਦਾਮ ਤਾਂ ਥਾਲੀਆਂ 'ਚ ਪਾ ਕੇ ਮਿੰਟ ਮਿੰਟ 'ਚ ਅੱਗੇ ਆਉਂਦਾ, ਕਿਤੇ ਵੀ ਪਹੁੰਚਦੇ ਨੇ ਤੇ ਕਾਜੂ ਬਦਾਮ ਤਾਂ ਆਏ ਰਹਿੰਦੇ। ਸੋ ਖਾਣ ਪੀਣ 'ਚ ਕਈ ਵਾਰੀ ਕੋਈ ਕਮੀ ਰਹਿ ਜਾਂਦੀ ਹੈ, ਕਈ ਵਾਰੀ ਧੁੱਪ ਜ਼ਿਆਦਾ ਹੈ, ਹਰ ਇਨਸਾਨ ਹੈ ਜਿਹੜਾ ਉਹ ਬਿਮਾਰ ਹੋ ਸਕਦਾ। sukhbir badal ਦੀ ਤਬੀਅਤ ਥੋੜੀ ਢਿੱਲੀ ਹੋਈ, ਪਰ ਮੈਨੂੰ ਲੱਗਦਾ ਅੱਜ ਕੱਲ੍ਹ ਤੱਕ ਠੀਕ ਹੋ ਕੇ ਵਾਪਸ ਮੁੜ ਆਉਣਾ ਉਹਨਾਂ ਨੇ। ਪਰ ਬਿਕਰਮ ਸਿੰਘ ਮਜੀਠੀਆ ਦੀ ਡਿਊਟੀ ਲੱਗ ਗਈ punjab ਬਚਾਓ ਯਾਤਰਾ 'ਚ ਔਰ ਬਿਕਰਮ ਮਜੀਠੀਆ ਕੱਲ ਸਾਹਨੇਵਾਲ ਦੇ ਵਿੱਚ ਵੀ punjab ਬਚਾਓ ਯਾਤਰਾ 'ਚ ਨਜ਼ਰ ਆਏ, ਟਰੈਕਟਰ ਤੇ ਬੈਠੇ। ਔਰ ਅਕਾਲੀ ਦਲ ਦੀਆਂ ਜਿਹੜੀਆਂ ਮੈਂ ਦੇਖ ਰਿਹਾ ਸੀ ਤਸਵੀਰਾਂ, ਅਕਾਲੀ ਦਲ ਦੇ ਸੋਸ਼ਲ ਮੀਡੀਆ ਪੇਜਸ ਦੇ ਉੱਤੇ ਜਿਹੜੀਆਂ punjab ਬਚਾਓ ਯਾਤਰਾ ਦੀਆਂ ਤਸਵੀਰਾਂ ਨੇ, ਬੱਸੀ ਪਠਾਣਾ ਦੀ ਮੈਂ ਦੇਖ ਰਿਹਾ ਸੀ, ਕਹਿੰਦੇ ਜੀ ਬਹੁਤ ਇਤਿਹਾਸਿਕ ਇਕੱਠ ਹੋਇਆ punjab ਬਚਾਓ ਯਾਤਰਾ 'ਚ, ਹਜ਼ਾਰਾਂ ਟਰੈਕਟਰ ਪਹੁੰਚੇ, 1000 ਟਰੈਕਟਰ ਪਹੁੰਚੇ ਕਰੀਬ। ਸੋ punjab ਬਚਾਓ ਯਾਤਰਾ ਲਈ ਸ਼੍ਰੋਮਣੀ ਅਕਾਲੀ ਦਲ ਪੂਰਾ ਜ਼ੋਰ ਲਾ ਰਿਹਾ ਹੈ। ਸਾਰੇ ਵਲੰਟੀਅਰ, ਸਾਰੇ ਵਰਕਰ, ਸਾਰੇ ਲੀਡਰ, ਟਿਕਟਾਂ ਦੇ ਦਾਅਵੇਦਾਰ, ਵਿਧਾਨ ਸਭਾ ਟਿਕਟਾਂ ਦੇ ਦਾਅਵੇਦਾਰ, ਸਾਰੇ ਵੱਧ ਤੋਂ ਵੱਧ ਟਰੈਕਟਰ ਲਿਆਉਣ ਦੀ ਜਦੋਜਹਿਦ 'ਚ ਲੱਗੇ ਨੇ।
ਵੱਧ ਤੋਂ ਵੱਧ ਲੋਕਾਂ ਨੂੰ ਲਿਆਉਣ ਦੀ ਜਦੋਜਹਿਦ 'ਚ ਲੱਗੇ ਨੇ, ਤਾਂ ਕਿ ਜਦੋਂ ਟੈਲੀਵਿਜ਼ਨਾਂ ਦੇ ਕੈਮਰੇ ਚੱਲਣ ਤੇ ਇਕੱਠ ਨਜ਼ਰ ਆਵੇ, ਔਰ ਇਕੱਠ ਨਜ਼ਰ ਆ ਵੀ ਰਿਹਾ। ਕੀ ਵੋਟਾਂ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸਾਰਾ ਇਕੱਠ ਤਬਦੀਲ ਹੋਊਗਾ, ਇਹਦਾ ਪਤਾ ਦੇਖੋ 4 ਜੂਨ ਨੂੰ ਲੱਗਣਾ, 1 ਜੂਨ ਨੂੰ ਜਦੋਂ ਵੋਟਾਂ ਪੈ ਜਾਣੀਆਂ ਨੇ। ਪਰ ਅਕਾਲੀ ਲੀਡਰ ਕਾਫੀ ਉਤਸ਼ਾਹਿਤ ਨੇ ਕਿ ਉਹਨਾਂ ਦੀਆਂ ਪੰਜਾਬ ਬਚਾਓ ਯਾਤਰਾ ਦੇ ਵਿੱਚ ਚੰਗੀ ਭੀੜ ਆ ਰਹੀ।
Dalla, ਜੇ ਗੱਲ ਆਪਾਂ ਭਾਰਤੀ ਜਨਤਾ ਪਾਰਟੀ ਦੀ ਕਰੀਏ ਪੰਜਾਬ ਦੇ ਵਿੱਚ, ਤਾਂ ਕਿਸਾਨ ਲਗਾਤਾਰ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ। ਕਿਸਾਨਾਂ ਵੱਲੋਂ bjp ਲੀਡਰਾਂ ਤੋਂ ਜੋ ਹੈ ਪੁੱਛਣ ਲਈ 11 ਸਵਾਲਾਂ ਦੀ ਲਿਸਟ ਵੀ ਤਿਆਰ ਕੀਤੀ ਗਈ ਹੈ। ਉਹ ਜਿੱਥੇ ਵੀ ਕੋਈ ਉਮੀਦਵਾਰ ਮਿਲਦੇ ਨੇ, ਕਿਸਾਨ ਆਪਣੇ 11 ਸਵਾਲ ਉਹਨਾਂ ਦੇ ਅੱਗੇ ਵੀ ਕਰ ਦਿੰਦੇ ਨੇ। ਸੋ ਉਧਰ ਭਾਜਪਾ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਕਿਸਾਨ ਨੇ ਉਹ ਇੰਤਜ਼ਾਰ ਕਰਨ, ਸਰਕਾਰ ਬਣਨ ਦੇਣ ਤੇ ਉਹਨਾਂ ਦੇ ਜਿਹੜੀਆਂ ਮੰਗਾਂ ਨੇ ਉਹ ਮੰਨ ਲਈਆਂ ਜਾਣਗੀਆਂ। ਇਸ ਗੱਲ ਦਾ ਉਹ ਭਰੋਸਾ ਦੇ ਰਹੇ ਨੇ ਉਹਨਾਂ ਨੂੰ। ਸੋ ਇਹ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਪੰਜਾਬ ਦੇ ਵਿੱਚ ਭਾਜਪਾ ਦੀ ਸਥਿਤੀ ਕਿਵੇਂ ਦੇਖਦੇ ਹੋ?
ਹਰਜੋਤ ਜੀ, ਸੰਯੁਕਤ ਕਿਸਾਨ ਮੋਰਚਾ ਵੱਲੋਂ ਕੱਲ ਮੈਂ ਸੁਣ ਰਿਹਾ ਸੀ ਬਲਵੀਰ ਸਿੰਘ ਰਾਜੇਵਾਲ, ਉਹ ਕਹਿੰਦੇ ਅਸੀਂ ਇੱਕ 11 ਸਵਾਲਾਂ ਦਾ ਸਵਾਲਚਾ ਤਿਆਰ ਕੀਤਾ, ਇੱਕ ਪਰਚਾ ਤਿਆਰ ਕੀਤਾ ਜਿਹਦੇ 'ਚ 11 ਸਵਾਲ ਨੇ। bjp ਦੇ ਉਮੀਦਵਾਰਾਂ ਤੋਂ ਇਹ ਸਵਾਲ ਕੀਤੇ ਜਾਣਗੇ। ਐਮਐਸਪੀ ਦੀ ਗਰੰਟੀ ਦਾ ਸਵਾਲ ਹੈ, ਲਖੀਮਪੁਰ ਖੀਰੀ ਦੇ ਇਨਸਾਫ ਨਾ ਹੋਣ ਦਾ ਸਵਾਲ ਹੈ, ਸਵਾਮੀਨਾਥਨ ਰਿਪੋਰਟ ਲਾਗੂ ਨਾ ਹੋਣ ਦਾ ਸਵਾਲ ਹੈ, ਕਿਸਾਨਾਂ ਦੀ ਰਿਹਾਈ ਨਾ ਹੋਣ ਦਾ ਸਵਾਲ ਹੈ, ਗ੍ਰਿਫਤਾਰੀ ਉਹਨਾਂ ਦੇ ਕੀਤੇ ਜਾਣ ਦਾ ਸਵਾਲ ਹੈ, ਕਰਜ਼ਾ ਮਾਫੀ 'ਚ ਕੀ ਦਿੱਕਤ ਹੈ ਇਹ ਸਵਾਲ ਹੈ, ਕਿਸਾਨ ਅੰਦੋਲਨ 'ਚ ਜਿਹੜੀ ਪੁਲਿਸ ਕਾਰਵਾਈ ਕੀਤੀ ਗਈ ਸ਼ੰਭੂ ਬਾਰਡਰ ਤੇ ਕਿਉਂ ਕੀਤੀ ਗਈ ਉਹਦੇ ਬਾਰੇ ਸਵਾਲ ਹੈ। ਕੁੱਲ 11 ਸਵਾਲ ਨੇ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਤੋਂ ਕਿਸਾਨਾਂ ਨੇ ਪੁੱਛਣ ਦਾ ਫੈਸਲਾ ਕੀਤਾ ਹੈ। ਉਧਰ ਜਿਹੜੇ ਕਿਸਾਨ ਆਗੂ ਨੇ ਉਹ ਲਗਾਤਾਰ ਥਾਂ ਥਾਂ ਤੇ ਔਰ ਜਿਹੜੇ ਉਹਨਾਂ ਦੇ ਸੰਗਠਨ ਦੇ ਲੋਕ ਨੇ bjp ਦੇ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ, ਭਾਵੇਂ ਹੰਸਰਾਜ ਹੰਸ ਹੈ, ਭਾਵੇਂ ਤਰਨਦੀਪ ਸਿੰਘ ਸੰਧੂ ਨੇ, ਭਾਵੇਂ ਪੁਨੀਤ kaur ਹੈ, ਰਵਨੀਤ ਬਿੱਟੂ ਹੈ। ਇਹਨਾਂ ਸਾਰਿਆਂ ਦਾ ਕਹਿਣਾ ਹੈ ਕਿ ਅਸੀਂ ਅਗਰ ਸੱਤਾ 'ਚ ਆਏ, ਅਸੀਂ ਕਿਸਾਨਾਂ ਦੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ, ਅਸੀਂ ਪੰਜਾਬ ਦੇ ਕਿਸਾਨਾਂ ਦੀ ਸਰਕਾਰ 'ਚ ਆਵਾਜ਼ ਬਣਾਂਗੇ। ਔਰ ਰਵਨੀਤ ਬਿੱਟੂ, ਮੈਂ ਇੱਥੋਂ ਤੱਕ ਸੁਣਿਆ, ਉਹ ਕਹਿੰਦੇ ਅਕਾਲੀ ਦਲ ਨੇ ਖੇਤੀ ਕਾਨੂੰਨਾਂ ਦੇ ਮਾਮਲੇ ਦੇ ਵਿੱਚ bjp ਨੂੰ ਗੁੰਮਰਾਹ ਕੀਤਾ ਔਰ ਜੇ ਸਾਡੀ ਸਰਕਾਰ ਬਣਦੀ ਹੈ, ਰਵਨੀਤ ਬਿੱਟੂ ਤਾਂ ਭਰੋਸੇ 'ਚ ਨੇ, ਉਹ ਕਹਿੰਦੇ ਬਣੇਗੀ, ਤੇ ਕਹਿੰਦੇ ਅਸੀਂ ਕਿਸਾਨਾਂ ਦੀ ਬਾਹ ਫੜ ਕੇ ਇਹਨਾਂ ਦੇ ਮਸਲੇ ਹੱਲ ਕਰਾਵਾਂਗੇ, ਇਹਨਾਂ ਦੀ ਆਵਾਜ਼ ਉੱਪਰ ਲੈ ਕੇ ਜਾਵਾਂਗੇ। ਸੋ bjp ਦੇ ਉਮੀਦਵਾਰ ਕਿਸਾਨਾਂ 'ਚ ਜਾ ਕੇ ਇਹੀ ਕਹਿ ਰਹੇ ਨੇ ਕਿ ਅਸੀਂ ਪਹਿਲ ਦੇ ਆਧਾਰ ਤੇ ਤੁਹਾਡੇ ਮਸਲੇ ਹੱਲ ਕਰਾਵਾਂਗੇ। ਹੁਣ ਇੱਕ ਪਾਸੇ ਵਿਰੋਧ ਹੈ, ਇੱਕ ਪਾਸੇ ਵਾਅਦੇ ਨੇ, ਇੱਕ ਪਾਸੇ ਪੁਰਾਣਾ ਤਜਰਬਾ ਹੈ। ਸੋ ਗੱਲ ਫਿਰ ਉੱਥੇ ਆ ਜਾਂਦੀ ਹੈ ਅਖੀਰ 'ਚ ਕਿ ਪਤਾ 1 ਜੂਨ ਨੂੰ ਲੱਗਣਾ ਹੈ ਕਿ ਗੰਨੇ ਦਾ ਰਸ ਮਿੱਠਾ ਹੈ ਜਾਂ ਫਿੱਕਾ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ, ਜੋ ਸਿਆਸੀ ਮਾਹੌਲ ਬਣ ਰਿਹਾ ਇਸ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।